ਵਿਅਕਤੀ ਨੇ ਉਹਨਾਂ ਦੀ ਤਾਰੀਫ ਕੀਤੀ। ਇੱਕ ਵੱਡਾ ਪਰਿਵਾਰ ਸੀ, ਇੱਕ ਨੇਕ ਇਨਸਾਨ ਸਨ। ਲੋਕਾਂ ਦੀ ਬਿਹਤਰੀ ਵਾਸਤੇ ਜ਼ੀਰਾ ਸਾਹਿਬ ਨੇ ਦੱਸਿਆ, ਪਿਛਲੇ 15 ਤੋਂ 20 ਦਿਨ ਦੇ ਪੱਟੀ ਏਰੀਏ ਨੂੰ ਹੜ੍ਹਾਂ ਤੋਂ ਬਚਾਉਣ ਵਾਸਤੇ ਸਾਰਾ ਪਰਿਵਾਰ ਹੀ ਲੱਗਾ ਸੀ। ਉਹਨਾਂ ਦਾ ਇੱਕ ਬੇਟਾ ਮੈਨੂੰ ਹਸਪੀਟਲ ਮਿਲਿਆ, ਦੂਜੇ ਹੁਣ ਰਣਜੀਤ ਸਿੰਘ ਹੋਣੀ ਇੱਥੇ ਬੈਠੇ ਨੇ, ਉਹਨਾਂ ਦੇ ਭਤੀਜੇ ਵੀ ਵਕੀਲ ਸਾਹਿਬ ਮੈਨੂੰ ਉੱਥੇ ਮਿਲੇ ਸੀ। ਬਹੁਤ ਹੀ ਅਫਸੋਸ ਹੈ, ਵਿਸ਼ੇਸ਼ ਤੌਰ ਪੰਜਾਬ 'ਚ ਬਣ ਕੀ ਗਿਆ। ਅਸੀਂ ਤੇ ਉਹ 15 ਸਾਲ ਤਕਰੀਬਨ 1980 ਤੋਂ ਲੈ ਕੇ 92, 93, 94 ਤੱਕ ਦਾ ਜਿਹੜਾ 15 ਸਾਲ ਦਾ ਦੌਰ ਹੈ, ਜਿਹੜਾ ਤਕਰੀਬਨ 1978 ਤੋਂ ਸ਼ੁਰੂ ਹੋਇਆ। ਕਾਮਰੇਡ ਸਾਹਿਬ ਵੀ ਪਹਿਲੇ ਬੋਲ ਰਹੇ ਸੀ, ਮੈਂ ਸੁਣ ਰਿਹਾ ਸੀ। ਅਸੀਂ ਉਸ ਦੌਰ ਚੋਂ ਵੀ ਗੁਜ਼ਰੇ। ਮੇਰਾ ਖਿਆਲ ਜਿੰਨਾ ਮਾੜਾ ਉਹ ਅੱਤਵਾਦ ਦਾ ਦੌਰ ਸੀ, ਉਹਦੇ ਨਾਲੋਂ ਵੀ ਮਾੜਾ ਹੋਣਾ ਜਿਹੜਾ ਨਵਾਂ ਗੈਂਗਸਟਰ ਦਾ ਦੌਰ, ਇਹ ਕੰਮ ਸ਼ੁਰੂ ਹੋਇਆ। ਕੋਈ ਫਰਕ ਨਹੀਂ, ਉਹੀ ਰੂਪ ਧਾਰਨ ਕਰ ਰਿਹਾ। ਇਸ ਦੌਰ ਦੇ ਵਿੱਚ ਜਿਹੜੀ ਹੋਰ ਖਤਰਨਾਕ ਗੱਲ ਹੈ, ਉਸ ਟਾਈਮ ਘੱਟ ਤੋਂ ਘੱਟ ਜਿਹੜੀ ਐਡਮਿਨਿਸਟ੍ਰੇਸ਼ਨ ਸੀ ਤੇ ਪੁਲਿਸ ਸੀ, ਉਹਦੇ ਵਿੱਚ ਥੋੜੇ ਲੋਕ ਉਸ ਮੂਵਮੈਂਟ 'ਚ ਸ਼ਾਮਲ ਸਨ। ਇਸ ਮੂਵਮੈਂਟ ਦੇ ਵਿੱਚ ਮੈਨੂੰ ਜਾਪਦਾ ਇਹਨਾਂ ਨਾਲੋਂ ਵੀ ਵੱਧ ਜਿਹੜੀ ਅੱਜ ਦੀ ਪੰਜਾਬ ਪੁਲਿਸ ਹੈ, ਇਹ ਬਕਾਇਦਾ ਤੌਰ ਜਿਹੜਾ ਸਾਰਿਆਂ ਨਾਲੋਂ ਇੱਕ ਵੱਡਾ ਸੱਚ ਹੈ ਪੰਜਾਬ ਦਾ। ਅੱਜ ਦੇ ਇਸ ਦੌਰ ਦੇ ਵਿੱਚ ਜਿੰਨਾ ਗੈਂਗਸਟਰਸ ਭਾਈਵਾਲ ਨੇ, ਇਹਨਾਂ ਨਾਲੋਂ ਵੱਧ ਪੰਜਾਬ ਦੀ ਜਿਹੜੀ ਪੁਲਿਸ ਭਾਈਵਾਲ। ਮੈਨੂੰ ਜੋ ਜਾਣਕਾਰੀ ਮਿਲੀ ਹੈ, ਜਿਸ ਟਾਈਮ ਗੋਲੀਆਂ ਦਾ ਸ਼ਿਕਾਰ ਸਰਪੰਚ ਸਾਹਿਬ ਨੂੰ ਕੀਤਾ ਗਿਆ, 45 ਮਿੰਟ ਬਾਅਦ ਪੁਲਿਸ ਪਹੁੰਚੀ। ਜਿੱਥੇ 45 ਮਿੰਟਾਂ ਬਾਅਦ ਤੁਸੀਂ ਪਹੁੰਚਣਾ, ਉੱਥੇ ਕੀ ਆਸ ਉਮੀਦ ਰੱਖ ਸਕਦੇ? ਹਰ ਵਿਅਕਤੀ ਦਾ ਫੰਡਾਮੈਂਟਲ ਰਾਈਟ ਹੈ ਕਿ ਜਿਸ ਸੂਬੇ ਵਿੱਚ ਰਹਿੰਦਾ ਜਾਂ ਜਿਸ ਦੇਸ਼ 'ਚ ਰਹਿੰਦਾ, ਉਹਦੀ ਜ਼ਿੰਦਗੀ, ਉਹਦੇ ਪਰਿਵਾਰ ਦੀ ਜ਼ਿੰਦਗੀ, ਉਹਦਾ ਮਾਲ, ਉਹਦੀ ਜਾਇਦਾਦ ਮਹਿਫੂਜ਼ ਕਰਨਾ ਦੇਸ਼ ਦੀ ਸਰਕਾਰ ਦਾ ਤੇ ਸੂਬੇ ਦੀ ਸਰਕਾਰ ਦਾ ਫਰਜ਼ ਹੈ। ਇੱਥੇ ਇੱਕ ਪਾਸੇ ਬਾਪ ਹਸਪਤਾਲ 'ਚ ਪਿਆ ਹੋਇਆ, ਦੂਜੇ ਪਾਸੇ ਪਰਿਵਾਰ ਆਪਣੀ ਸਿਕਿਉਰਿਟੀ ਦੀ ਮੰਗ ਕਰਦਾ ਹੋਏ ਤੇ ਗੁੰਗੇ ਬੋਲੀ ਸਰਕਾਰ ਜਿਹੜੀ ਹੈ।